ਚੱਲ ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੰਟ ਸਿੰਘ ਧੌਲਾ, ਕ੍ਰਾਂਤੀਕਾਰੀ kisan union ਪੰਜਾਬ ਬਲਾਕ ਬਰਨਾਲਾ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਅਸੀਂ ਅੱਜ ਜੋ ਸੰਯੁਕਤ ਮੋਰਚੇ ਦੀ ਕਾਲ ਤੇ ਜੋ ਟਰੈਕਟਰ ਮਾਰਚ ਕਰਨਾਗਾ, ਅਸੀਂ ਸਾਡੇ ਨਗਰ ਇਕਾਈ ਧੌਲਾ ਵੱਲੋਂ ਟਰੈਕਟਰ ਤੇ ਆਪਣੇ ਆਪਣੇ ਸਾਧਨ ਲੈ ਕੇ ਅਸੀਂ ਅੱਜ ਬਰਨਾਲੇ ਵਾਸਤੇ ਉਹ ਦਾਣਾ ਮੰਡੀ 'ਚ ਇਕੱਠੇ ਹੋਣ ਵਾਸਤੇ ਜਾ ਰਹੇ ਹਾਂ। ਸਾਡੀ ਪਿੰਡ ਇਕਾਈ ਦੇ ਜਿੰਨੇ ਵੀ ਮੈਂਬਰ ਨੇ ਤੇ ਬਾਕੀ ਇਕਾਈ ਦੇ ਆਗੂ ਨੇਗੇ ਸਾਰੇ, ਅਸੀਂ ਲੈ ਕੇ ਹੁਣ ਤੋਂ ਅਸੀਂ ਬਰਨਾਲੇ ਨੂੰ ਚਾਲੇ ਪਾ ਰਹੇ ਹਾਂ। ਤੇ ਜਿਹੜੀ ਸਰਕਾਰ ਦੀ ਅਹ, ਆਹ ਜ਼ਮੀਨ ਅਕਵਾਇਰ ਕਰਨ ਵਾਲੀ ਜਿਹੜੀ ਪਾਲਿਸੀ ਲਿਆਂਦੀ ਹੈ ਇਹਨਾਂ ਨੇ, ਉਹ ਬਿਲਕੁਲ ਗਲਤ ਹੈ, ਕਿਸਾਨਾਂ ਦੇ ਬਿਲਕੁਲ ਉਲਟ ਹੈ। ਅਸੀਂ ਉਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਕਰਦੇ ਰਹਾਂਗੇ ਜਿੰਨਾ ਚਿਰ ਉਹਨਾਂ ਦਾ land pooling ਦਾ ਜਿਹੜਾ ਕੋਈ ਨੋਟੀਫਿਕੇਸ਼ਨ ਹੈ ਸਰਕਾਰ ਉਹ ਵਾਪਸ ਨਹੀਂ ਲੈਂਦੀ, ਓਨਾ ਚਿਰ ਅਸੀਂ ਵਿਰੋਧ ਕਰਦੇ ਰਹਾਂਗੇ ਤੇ ਕਰੀ ਜਾਵਾਂਗੇ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕ੍ਰਾਂਤੀਕਾਰੀ kisan union ਪੰਜਾਬ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਕ੍ਰਾਂਤੀਕਾਰੀ kisan union ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ।
ਕਿਸਾਨ ਭਰਾਵੋ, ਤੁਹਾਨੂੰ ਲੋੜ ਆ ਸਾਥ ਦੇਣ ਦੀ। ਜੇ ਜ਼ਮੀਨਾਂ ਨਾ ਬਚਾ ਸਕੇ ਤਾਂ ਅੱਠ ਘੰਟੇ ਦੀਆਂ ਸ਼ਿਫਟਾਂ ਲਾ ਕੇ ਜ਼ਿੰਦਗੀ ਬਤੀਤ ਕਰਨ ਦੇ ਲਈ ਤੁਸੀਂ ਤਿਆਰ ਰਹੋ। ਬਾਹਰਲੇ ਮੁਲਕਾਂ ਦੇ ਵਿੱਚ ਹਜ਼ਾਰ ਬਾਰਾਂ ਸੌ ਬੰਦੇ ਦੇ ਮਗਰ ਲਗਭਗ ਦਸ ਕਿਸਾਨ ਇਹੋ ਜਿਹੇ ਨੇ। ਉਹ ਕਿਸਾਨ ਵੱਡੇ ਖਿੱਤੇ ਜਾਂ ਵੱਡੇ ਕਾਰੋਬਾਰੀਆਂ ਲਈ ਜਿਹੜੀ ਆ ਫਸਲਾਂ ਉੱਥੇ ਜਾ ਕੇ ਪੈਦਾ ਕਰਦੇ ਨੇ। ਬਹੁ ਜਨਸੰਖਿਆ ਤੇ ਦਿਹਾੜੀਦਾਰ ਸਿਰਫ ਕਿਸ਼ਤਾਂ ਤੇ, ਘਰਾਂ ਦੇ ਕਿਰਾਏ ਤੇ, ਬਾਹਰਲੇ ਖਾਨਿਆਂ ਤੇ ਵੀਕਐਂਡ ਲਈ ਕਮਾਈ ਕਰ ਰਹੇ ਨੇ। ਤੁਹਾਡੀ ਇੱਕ ਕਿੱਲਾ ਜ਼ਮੀਨ ਵੀ ਤੁਹਾਨੂੰ ਗੁਲਾਮੀ ਤੋਂ ਆ ਜਿਹੜੀ ਬਚਾ ਸਕਦੀ ਹੈ, ਜੇ ਉਹਨੂੰ ਸੰਭਾਲ ਕੇ ਰੱਖੋਗੇ। ਸਾਥ ਦੇਣ ਦੀ ਲੋੜ ਆ।